ਹਾਂਜੀ ਲੋ ਵੀ ਪੰਜਾਬੀਓ ਕੁੜੀ ਤਾਂ ਉਹ ਕਹੇਗੀ ਕਿ ਸਾਡੀਆਂ ਗਲਤਫਹਿਮੀਆਂ ਸੀ ਭਾਈ ਤੇ ਸਾਡੀਆਂ ਵੀਡੀਓ ਵੀਡੀਓ ਜਿਹੜੀਆਂ ਇੰਟਰੋ ਬੂਆਂ ਵਗੈਰਾ ਜੋ ਡਟਰਮ ਪਟਰਮ ਸਾਬ ਚੱਲਿਆ ਉਹ ਭਾਈ ਤੁਸੀਂ ਸਾਫ਼ ਕਰ ਦਿਓ ਮਿਟਾ ਦਿਓ ਢਾ ਦਿਓ ਡਿਲੀਟ ਕਰ ਦਿਓ ਤੇ ਸਾਡੀ ਸੁਲਾ ਹੋ ਗਈ ਹੁਣ ਫਿਰ ਆਪਾਂ ਨਵਾਂ ਮੁੱਦਾ ਲੱਭਾਂਗੇ ਪੰਜਾਬ ਵਾਲੇ ਲੋਕਾਂ ਨੂੰ ਮੁੱਦੇ ਚਾਹੀਦੇ ਆ ਇਹੋ ਜਿਹੇ ਮੁੱਦੇ ਹੋ ਗੀ ਖਾਸ ਤੌਰ ਤੇ ਹੁਣ ਕੋਈ ਨਵਾਂ ਮੁੱਦਾ ਲੱਭੋ ਪੰਜਾਬ ਦੇ ਲੋਕਾਂ ਨੂੰ ਵੀ ਸੁਆਦ ਨਹੀਂ ਆਉਂਦਾ ਮੁੱਦਿਆਂ ਮੈਂ ਰਹਿਣਾ ਬਿਨਾ ਜਿਹੜੇ ਆ ਪੇਜਾਂ ਪੂਜਿਆਂ ਵਾਲੇ ਆ ਇਹਨਾਂ ਨੇ ਆਪਣੇ ਪੇਜ 'ਚ ਲਾਉਣੇ ਆ ਵਿਊ ਲੈਣੇ ਆ ਉਹਨਾਂ ਦਾ ਵੀ ਕੰਮ ਰੁਕ ਜੇ ਗਿਆ ਯਾਰ ਅੱਜ ਚੈਨਲ ਵਾਲੇ ਭੱਜੇ ਫਿਰਦੇ ਸੀਗੇ ਮਗਰ ਮੁਰੇ ਇਹ ਵੀ ਵਿਚਾਰੇ ਹੁਣ ਨਰਾਸ਼ ਹੋਣਗੇ ਵੀ ਯਾਰ ਦੋ ਚਾਰ ਦਿਨ ਹਲੇ ਮੁੱਦਾ ਹੋਰ ਚੱਲਣਾ ਸੀਗਾ ਤੇ ਅਸੀਂ ਤਾਂ ਯਾਰ ਰੋਗ ਗਿਆ ਕੰਮ ਇਹ ਤਾਂ ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਸਾਡੀ ਮਾਨਸਿਕਤਾ ਸਾਡੀ ਸੋਚ ਸਾਡਾ ਪੱਦਰ ਕਿੱਥੇ ਆ ਕੇ ਖੜ ਗਿਆ ਯਾਰ ਅਸੀਂ ਕਦੇ ਕੋਲੜ ਪੀਜੇ ਵਾਲੇ ਆ ਜਾਂਦੇ ਆ ਕਦੇ ਆ ਬੀਬੀ ਆ ਗਈ ਟਰੈਕਟਰ ਵਾਲੀ ਆ ਗਈ ਫਿਰ ਕੋਈ ਹੋਰ ਆ ਜਾਣਾ ਪਰ ਉਹਦੇ ਮਗਰ ਹੋ ਜੋ ਭਾਵਕ ਹੋ ਕੇ ਮਿੰਟ ਲਾਉਣੇ ਆ ਮੈਂ ਕੱਲ ਹੀ ਕਹਿਦਾ ਸੀਗਾ ਇਹ ਗੱਲ ਕੱਲ ਮੈਂ ਬੋਲਿਆ ਸੀ ਤੇ ਚੈਨਲ ਦੇ ਉੱਤੇ ਕਿ ਭਾਈ ਇਹ ਮਸਲੇ ਦਾ ਜਾਂਚ ਦਾ ਵਿਸ਼ਾ ਹੈ ਪੜਤਾਲ ਦਾ ਵਿਸ਼ਾ ਹੈ ਮਸਲਾ ਪਰ ਨਹੀਂ ਤੂੰ ਕੁੜੀ ਦੇ ਉਲਟਾ ਤੂੰ ਫਲਾਨਾ ਤੂੰ ਟਮਕਾਨਾ ਕੀ ਨਿਕਲਿਆ ਹੁਣ ਫਿਰ ਖੜਜੋ ਨਾਲ ਜਾ ਕੇ ਸੋ ਇਹਨਾਂ ਗੱਲਾਂ ਦੀ ਕੱਖ ਨਾ ਨਿਕਲਿਆ ਤੇ ਨਾ ਨਿਕਲਣਾ ਇਹ ਸਾਰੇ ਪਤਾ ਨਹੀਂ ਕੋਈ ਸਟੰਟ ਹੁੰਦਾ ਪਤਾ ਨਹੀਂ ਕੀ ਹੁੰਦਾ ਪਤਾ ਨਹੀਂ ਕੀ ਕਹਾਣੀਆਂ ਨੇ ਕੋਈ ਪਤਾ ਨਹੀਂ ਲੱਗਦਾ ਇਕਦਾ ਜੱਕਦਮ ਰਾਇਣਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ ਜੱਕਦਮ ਰਾਇ ਬਣਾ ਲੰਨੇ ਆ ਹਾਂ ਅਸੀਂ ਉਹਦੇ ਨਾਲ ਆ ਅਸੀਂ ਇਹਦੇ ਨਾਲਾਂ ਚੱਕ ਦਾਂਗੇ ਦੱਬ ਦਾਂਗੇ ਮਾਰ ਦਾਂਗੇ ਵੜ ਦਾਂਗੇ ਟੁੱਟ ਦਾਂਗੇ ਰਾਇਣਾ ਬਣਾਇਆ ਕਰੋ ਥੋੜਾ ਜਿਹਾ ਰੁਕ ਜਾਇਆ ਕਰੋ ਬਹੁਤ ਗੱਲਾਂ ਨਿਕਲਣੀਆਂ ਹੁੰਦੀਆਂ ਵਿੱਚੋਂ بڑے ਰਾਜ ਹੁੰਦੇ ਨੇ ਬੜੇ ਪਰਦੇ ਹੁੰਦੇ ਨੇ ਬੜਾ ਕੁਝ ਖੁੱਲਦਾ ਸੋ ਆ ਆਈਏ ਫਿਰ ਆਪਾਂ ਮੁੱਦੇ ਤੇ ਮਾਰੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਸਾਡੇ ਲਾਂਤੀ ਚੈਨਲਾਂ ਵਾਲਿਆਂ ਨੂੰ ਕੌਲੀ ਜੱਟ মিডিਏ ਨੂੰ ਦਲਾਲਾਂ ਨੂੰ ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ ਤੁਸੀਂ ਖਬਰ ਚਲਾਈ ਕੋਈ ਕਿਸੇ ਚੈਨਲ ਨੇ ਕਿਸੇ ਪੱਤਰਕਾਰ ਨੇ ਕਿਸੇ ਕਿਸੇ ਵੀ ਤਰ੍ਹਾਂ ਦੇ ਕੋਈ ਖਬਰ ਕਿਸੇ ਅਖਬਾਰ ਨੇ ਲਾਈ ਜੋ ਚਾਰਨ ਹੋ ਗਏ ਲੱਗਿਆਂ ਦਾ ਤੇਰੇ ਤੇ ਤੇਰੀ ਕੁੜੀ ਸਹੀ ਆ ਮੁੰਡਾ ਸਹੀ ਆ ਆ ਹੋ ਗਿਆ ਉਹ ਹੋ ਗਿਆ ਵੀਡੀਓ ਵਾਇਰਲ ਹੋ ਗਈ ਕੁੜੀ ਸਾਹਮਣੇ ਆ ਗਈ ਮੁੰਡਾ ਸਾਹਮਣੇ ਆ ਗਿਆ ਮੁੰਡਾ ਦਾ ਬਾਪੂ ਸਾਹਮਣੇ ਆ ਗਿਆ ਕੀ ਨਿਕਲਿਆ ਕੀ ਕੱਢ ਲਿਆ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ মিডিਆ ਵਾਲੋ ਪੰਜਾਬ ਨਾਲ ਖੜਨ ਦਾ ਮੌਕਾ ਬਾਈ ਛੋਡਿਆ ਆ ਤੁਸੀਂ ਇਧਰ ਤੁਰੇ ਫਿਰਦੇ ਹੋ ਤੁਸੀਂ ਵੀ ਇਧਰ ਤੁਰੇ ਫਿਰਦੇ ਹੋ ਤੁਹਾਨੂੰ ਤਾਂ ਤੁਰਿਆ ਹੋਇਆ ਜਾਣ ਕੇ ਕਿ ਲੋਕਾਂ ਨੂੰ ਵੀ ਇਧਰ ਲਾਈ ਫਿਰਦੇ ਆ ਅਸਲ ਦੇ ਵਿੱਚ ਜਿਹੜੀ ਮੰਜੀ ਠੋਕ ਰਿਹਾ ਹੈ ਦਿੱਲੀ ਵਾਲੇ ਪੰਜਾਬ ਦੀ ਮੰਜੀ ਪੀੜੀ ਸਭ ਤੁਸੀਂ ਠੋਕੀ ਤੁਰੇ ਜਾਂਦੇ ਆ ਆ ਦਿੱਲੀ ਵਾਲੇ ਤੇ ਭਵਾਂ ਤੋਂ ਨਾਲ ਹੱਥ ਠੋਕਾ ਬਣ ਕੇ ਸੋਨੂੰ ਠੋਕੂ ਲਈ ਤੁਰੇ ਜਾਂਦਾ ਐਡਾ ਵੱਡਾ ਨੁਕਸਾਨ ਭਵਾਂ ਤਮਾਨ ਕਰ ਰਿਹਾ ਪੰਜਾਬ ਦਾ ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਭੱਬਾ ਮਾਰ ਕੇ ਰੋਏ ਤਾਂ ਸੋ ਮੁਦਦੇ ਤੇ ਆ ਪਾਜ ਗਏ ਹੁਣ ਇੱਥੇ ਆ ਜੁੜੀ ਜਾਂਦੇ ਪਤਾ ਨਹੀਂ ਲੱਖਾ ਕੁੜੀ ਦੀ ਗੱਲ ਕਰੂਗਾ ਹੁਣ ਤਾਂ ਜੁੜ ਜਊਂਗੇ ਤੁਸੀਂ ਦੋਹੇਂੀਆਂ ਗੱਲਾਂ ਸੁਣਨੀਆਂ ਸਵਾਲ ਲੈਣਾ ਬਹੁਤ ਜੁੜਦੇ ਹਾਂ ਜਦੋਂ ਮੁੱਦੇ ਦੀ ਗੱਲ ਆਏ ਉਦੋਂ ਕੋਈ ਜੁੜਦਾ ਹੀ ਨਹੀਂ ਉਦੋਂ ਕੋਈ ਸੁਣਦਾ ਹੀ ਨਹੀਂ ਪੰਜਾਬ ਦੇ ਲੋਕ ਕੋਏ ਛੋੜੇ ਕਾਫਲੇ ਲੁੱਟੇ ਜਾ ਰਹੇ ਆ ਛੋੜੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ ਉਹ ਅਸੀਂ ਕਿਉਂ ਕਲਪਦੇ ਆ ਸਾਡੇ ਅੰਦਰੋਂ ਤੜਫਦੇ ਆ ਅੰਦਰ ਤੜਫਾ ਹੈ ਅਸੀਂ ਅੰਦਰੋਂ ਰਿਦੇ ਰਹਿਨੇ ਆ ਤੜਫਦੇ ਰਹਿਨੇ ਆ ਕਲਪਦੇ ਰਹਿਨੇ ਆ ਬਿਲਕਦੇ ਰਹਿਨੇ ਆ ਵੀ ਪੰਜਾਬ ਨਾਲ ਹੋਈ ਕੀ ਜਾਂਦਾ ਆ ਪੰਜਾਬ ਦੇ ਮੁੱਦੇ ਤੇ ਆ ਉਹਦੀ ਬੰਦੇ ਘਟਰੇ ਸ਼ੁਰੂ ਹੋ ਜਾਣਗੇ ਤੁਹਾਨੂੰ ਚੰਗੀਆਂ ਗੱਲਾਂ ਮੁੱਦੇ ਦੀਆਂ ਗੱਲਾਂ ਪੰਜਾਬ ਦੀਆਂ ਗੱਲਾਂ ਹੱਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੁਣਨੀਆਂ ਤੁਹਾਨੂੰ ਚੰਗਾ ਲੱਗਦਾ ਕੋਲ ਲੁਪੀਦੇ ਵਾਲਾ ਦੇਖਣਾ ਸੁਣਨਾ ਤੁਹਾਨੂੰ ਚੰਗਾ ਲੱਗਦਾ ਜਿਹੜਾ ਬੀਬੀ ਜਿਹੜੀ ਆ ਹੁਣ ਆਪਣੀ ਸਾਹਮਣੇ ਆਈ ਆ ਸੋ ਮੇਰਾ ਵੀਰ ਮੈਂ ਜਿਹੜੀ ਅਹਿਮ ਗੱਲ ਕਰ ਰਿਹਾ ਇਹਨੂੰ ਅਖੀਰ ਤੱਕ ਧਿਆਨ ਨਾਲ ਸੁਣਿਓ ਬਹੁਤ ਵੱਡਾ ਨੁਕਸਾਨ ਭਵੰਤ ਪੰਜਾਬ ਦਾ ਕਰ ਰਿਹਾ ਹੈ ਸਿਰਫ ਇਹ ਕ ਆਪਣੀ ਕੁਰਸੀ ਬਚਾਉਣ ਦੇ ਲਈ ਜੋ ਦਿੱਲੀ ਵਾਲੇ ਇਥੇ ਕਰ ਰਹੇ ਆ ਜੋ ਥੁੱਪਿਆ ਜਾ ਰਿਹਾ ਹੈ ਬਹੁਤ ਖਤਰਨਾਕ ਚੀਜ਼یں ਨਿਕਲਣੀਆਂ ਸੋ ਮੇਰਾ ਵੀ ਧਿਆਨ ਨਾਲ ਸੁਣ ਲਿਓ ਕਿਹੜੀਆਂ ਗੱਲਾਂ ਬਾਤਾਂ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ ਨਾਲ ਕੱਲ ਪੰਜਾਬ ਦੇ ਮੁੱਖ ਮੰਤਰੀ ਨੇ 368 ਬੰਦਿਆਂ ਨੂੰ ਨਿਯੁਕਤੀ ਪੱਤਰ ਵੰਡੇ ਆ ਧਿਆਨ ਨਾਲ ਸੁਣ ਲਿਓ 368 ਬੰਦਿਆਂ ਨੂੰ ਵੱਖ-ਵੱਖ ਭਾਗਾਂ ਦੇ ਵਿੱਚ 268 ਬੰਦੇ ਮਾਫ ਕਰਨਾ 268 ਬੰਦਿਆਂ ਨੂੰ ਕੱਲ ਪੰਜਾਬ ਦਾ ਮੁੱਖ ਮੰਤਰੀ ਨਿਯੁਕਤੀ ਪੱਤਰ ਬਣਦਾ ਮੇਰੇ ਕੋਲ ਸਾਰੇ ਅੰਕੜੇ ਪਏ ਆ ਜਈ ਦੇ ਜਈ ਰੱਖੇ ਜਾਂਦੇ ਆ ਜਈ ਦੇ ਵਿੱਚੋਂ ਜਿਹੜੇ ਇਹ ਰੱਖੇ ਜਾਂਦੇ ਆ ਸਥਾਨਕ ਸਰਕਾਰਾਂ ਦੇ ਵਿੱਚ ਜਈ ਰੱਖੇ ਜਾਂਦੇ ਆ ਅੱਛਾ ਜਿਹੜੀਆਂ 58 ਪੋਸਟਾਂ ਨੇ ਧਿਆਨ ਮਾਰ ਰਹੇ ਹੋ ਉਹ ਘਟਨੇ ਵੀ ਸ਼ੁਰੂ ਹੋ ਗਏ ਵੀ ਸਾਡੇ ਦਾ ਪਤਾ ਨਹੀਂ ਕਿਹੜੀਆਂ ਨੌਕਰੀਆਂ ਦੀ ਗੱਲ ਕਰਨ ਲੱਗਾ ਪੰਜਾਬ ਦੀ ਗੱਲ ਕਰਨ ਲੱਗਾ ਤਾਂ ਕੁੜੀ ਦੀ ਗੱਲ ਹੀ ਕਰਨੋਂ ਹਟ ਗਿਆ ਉਹ ਜੁੜ ਰਹੇ ਸੀ ਹੁਣ ਘਟਨੇ ਸ਼ੁਰੂ ਹੋ ਗਏ ਮਜ਼ਾ ਆਈ ਸਾਡੀ ਸੋਚ ਆ ਤਾਂ ਉਹ ਛਤਰਾਂ ਦੇ ਸੀ ਲੱਖਾਂ ਲੋਕ ਤੇ ਛਤਰ ਖਾ ਵੀ ਲੈਣ ਖਾਵਾਂਗੇ ਵੀ ਇਦੋਂ ਜਿਆਦਾ ਯਾਦ ਰੱਖਿਓ ਆ ਦੇਖੋ ਜਿਹੜੇ ਕੱਲ ਨਿਯੁਕਤੀ ਪੱਤਰ ਭਵੰਤਮਾਨ ਨੇ ਵੰਡੇ ਆ ਉਥੇ ਬਾਵਾ ਖਟ ਰਿਆ ਸੀ ਕੁੜੀਆਂ ਮੁੰਡੇ ਖੜੇ ਕਰਕੇ ਬੁਲਾ ਰਿਆ ਸੀ ਮੈਨੂੰ ਤੀਜੀ ਨੌਕਰੀ ਮਿਲ ਗਈ ਮੈਨੂੰ ਦੂਜੀ ਮਿਲ ਗਈ ਮੈਨੂੰ ਪੰਜਵੀਂ ਮਿਲ ਗਈ ਧਿਆਨ ਮਾਰਿਓ 58 ਪੋਸਟਾਂ ਸੀਗਾ ਜਰਨਲਾਂ ਦੀਆਂ 58 ਪੋਸਟਾਂ ਜਈ ਦੇ ਵਿੱਚ ਜਿਹਦੇ ਵਿੱਚੋਂ 35 ਬੰਦੇ ਹਰਿਆਣੇ ਤੋਂ ਆ 58 ਦੇ ਵਿੱਚੋਂ ਜਨਰਲ ਦੇ ਵਿੱਚ 35 ਬੰਦੇ ਹਰਿਆਣੇ ਤੋਂ ਆ ਇੱਕੋ ਹੀ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਜਿਹੜੀਆਂ ਲੰਗਾਂ ਨੇ ਖੇਤਰ ਜੁਨੀਵਰਸਿਟੀ ਦੇ ਜਿਹੜੇ ਇੱਥੇ ਸਟੂਡੈਂਟ ਪੜ੍ਹੇ ਹੋਏ ਉਹ 35 ਬੰਦੇ 58 ਬੰਦਿਆਂ ਦੇ ਵਿੱਚੋਂ ਹਰਿਆਣੇ ਦੇ ਆ ਕੇ ਭਰਤੀ ਹੋਏ ਆ ਕੱਲ ਪੰਜਾਬ ਦੇ ਵਿੱਚ ਜਿਹੜੀਆਂ ਨਿਯੁਤੀਆਂ ਕੀਤੀਆਂ ਗਈਆਂ ਪੱਤਰ ਵੰਡੇ ਗਏ ਨੌਕਰੀ ਦੇ ਬੰਦੇ ਰੱਖੇ ਗਏ ਆ ਜਈ ਕਮਾਲ ਦੀ ਗੱਲ ਦੇਖੋ ਅੱਗੇ ਆ ਜਾਓ ਪੰਜਾਬੀ ਸਿਰਫ ਤੇ ਸਿਰਫ 5 ਅੰਕਾਂ ਦੀ ਹੈ 120 ਅੰਕਾਂ ਦੇ ਵਿੱਚੋਂ ਪੰਜਾਬੀ ਕਿੰਨੇ ਦੀ ਹੈ 5 ਅੰਕਾਂ ਦੀ ਪੰਜਾਬੀ ਰੱਖੀ ਗਈ ਹੈ ਉਹ ਚ 120 ਅੰਕਾਂ ਦੇ ਵਿੱਚੋਂ ਖਤਮ ਕਰੀ ਤੁਰੇ ਆਉਂਦੇ ਆ ਸੋਨੂੰ ਜਦੋਂ ਕਿ ਯੂਪੀ ਦੇ ਵਿੱਚ 24% ਮਹਾਰਾਸ਼ਟਰ 30% ਹਿਮਾਚਲ ਵਿੱਚ 50% ਰਾਜਸਥਾਨ ਚ 50% ਉਥੋਂ ਦਾ ਇਤਿਹਾਸ ਉਥੋਂ ਦਾ ਸਾਹਿਤ ਤੇ ਉਥੋਂ ਦੀ ਬੋਲੀ ਐਨੇ ਐਨੇ ਪਰਸੈਂਟ ਹੁੰਦੀ ਆ ਤੇ ਪੰਜਾਬ ਦੇ ਵਿੱਚ 5% ਮਹਾਰਾਣੀ ਦੇਖੋ ਵੀ ਕਿਵੇਂ ਸਾਡੇ ਡਾਕ ਦੇ ਹੱਕਾਂ ਤੇ ਵੱਜ ਰਹੇ ਆ ਤੇ ਆਪਾਂ ਤੁਰੇ ਫਿਰਦੇ ਆ ਇਹਨਾਂ ਨੰਗੀਆਂ ਤਸਵੀਰਾਂ ਮੰਗਰ ਤੇ ਨੰਗੀਆਂ ਵੀਡੀਓ ਵਾਲਾ ਮੰਗਰ ਹੋਰ ਗੱਲ ਦੇਖ ਲਓ ਜਿਹੜੇ ਸਾਡੇ ਐਸ ਸੀ ਬੀ ਸੀ ਭਰਾ ਨੇ ਉਹਨਾਂ ਦੇ ਕਰਨੇ ਪਤਾ ਕਿਵੇਂ ਡਾਕਾ ਵੱਜ ਰਿਹਾ ਹੈ ਜਿਹੜੇ ਅੱਜ ਬੰਦੇ ਪੰਜਾਬ ਦੇ ਵਿੱਚ ਭਰਤੀ ਹੋ ਰਹੇ ਆ ਯੂਪੀ ਤੋਂ ਆ ਕੇ ਰਾਜਸਥਾਨ ਤੋਂ ਆ ਕੇ ਹਿਮਾਚਲ ਤੋਂ ਆ ਕੇ ਹੋਰ ਸੂਬਿਆਂ ਤੋਂ ਆ ਕੇ ਜੇ ਪਿੱਛੇ ਜੇ ਇਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਬੈਟਰ ਇੰਸਪੈਕਟਰ ਰੱਖਿਆ ਦੋ ਯੂਪੀ ਦੇ ਆ ਦੋ ਹਰਿਆਣੇ ਦੇ ਆ ਇੱਕ ਯੂਪੀ ਦਾ ਇੱਕ ਰਾਜਸਥਾਨ ਦਾ ਇੱਕੋ ਹੀ ਮੁੰਡਾ ਪੰਜਾਬ ਦਾ ਪੰਜਾਂ ਪੋਸਟਾਂ 'ਚੋਂ ਇੱਕ ਪੰਜਾਬ ਦਾ ਚਾਰ ਬਾਹਰ ਲਿਆ ਜਿਹੜੇ ਸਾਡੇ ਐਸਸੀਬੀਸੀ ਭਰਾ ਇੱਥੇ ਜਿਹਨਾਂ ਦਾ ਕੋਟਾ ਹੈ ਉਹ ਕੋਟੇ ਤੇ ਬਾਹਰਲੇ ਪਤਾ ਕਿਵੇਂ ਕਾਬਜ ਹੁੰਦੇ ਆ ਉਹ ਉੱਥੋਂ ਸਰਟੀਫਿਕੇਟ ਬਣਾ ਕੇ ਲਿਆਉਂਦੇ ਆ ਐਸ்சி ਬੀਸੀ ਦਾ ਇੱਥੇ ਆ ਕੇ ਭਰਤੀ ਹੋ ਜਾਂਦੇ ਆ ਉਹ ਐਸ்சி ਬੀਸੀ ਦਾ ਹੱਕ ਵੀ ਮਾਰ ਰਹੇ ਆ ਉਹ ਸਰਟੀਫਿਕੇਟ ਜਾਲੀ ਹੈ ਡੁਪਲੀਕੇਟ ਹੈ ਨਕਲੀ ਹੈ ਇਹ ਵੀ ਜਾਂਚ ਦਾ ਵਿਸ਼ਾ ਹੈ ਇਹ ਵੀ ਕੋਈ ਪਤਾ ਨਹੀਂ ਉਹ ਕਿਵੇਂ ਬਣਾ ਕੇ ਲਿਆਉਂਦੇ ਆ ਜਦੋਂ ਕਿ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਤਾਂ ਜਿੰਨੇ ਹਿਮਾਚਲ ਰਾਜਸਥਾਨ ਨਾਲ ਹਰਿਆਣਾ ਨਾਲ ਪਛਮੀ ਯੂਪੀ ਦੇ ਵਿੱਚ ਸੈਂਟਰ ਬਣੇ ਹੋਏ ਆ ਉਹਨਾਂ ਸੈਂਟਰਾਂ ਦੇ ਵਿੱਚ ਸਾਰੀ ਤਿਆਰੀ ਵੈਰੀ ਸ਼ੁਰੂ ਹੋ ਜਾਂਦੀ ਆ ਤੇ ਉੱਥੋਂ ਸਾਰੇ ਤਿਆਰ ਕਰਕੇ ਪੇਪਰ ਲੀਕ ਕਰਕੇ ਇੱਥੋਂ ਸਾਰਾ ਉਹ ਬੰਦੇ ਲਿਆ ਕੇ ਇੱਥੇ ਫਿੱਟ ਕੀਤੇ ਜਾ ਰਹੇ ਆ ਯੂਪੀ ਦੇ ਹਿਮਾਚਲ ਦੇ ਹਰਿਆਣੇ ਦੇ ਰਾਸਤੇ ਹੁੰਦੇ ਜਾਂਦੀ ਐਸ்சி ਬੀਸੀ ਸਰਟੀਫਿਕੇਟ ਬਣਾ ਕੇ ਤੇ ਜਨਰਲ ਦਾ ਜਾਰੇ ਮਾਰੇਗੇ 58 ਪੋਸਟਾਂ ਆਈਆਂ ਜਨਰਲਾਂ ਦੀਆਂ ਜਈਆਂ ਦੀਆਂ ਤੇ ਪਿੱਛੋਂ 35 ਹਰਿਆਣੇ ਦੇ ਲੈ ਕੇ ਮਗਰ ਪੰਜਾਬ ਕੋਲੇ ਕੀ ਰਹਿ ਗਿਆ 36 ਹੋਰ ਸੁਣ ਲੋ ਓਦਰ ਧਿਆਨ ਨਾਲ ਖੇੜ ਤੇ ਜੋਕ ਸਵਾਮਾ ਵਿਭਾਗ ਦੇ ਵਿੱਚ 36 ਕੋਚ ਭਰਤੀ ਕੀਤੇ ਗਏ 36 ਕੋਚ ਜਿਦੇ ਵਿੱਚੋਂ ਪੰਜਾਬੀ ਦੀ ਸ਼ਰਤੀ ਖਤਮ ਕਰਤੀ ਪੰਜਾਬੀ ੜਾਹ ਦਿੱਤੀ ਗਈ ਜਿਹੜੀ ਲਾਜ਼ਮੀ ਹੈ ਨਾ ਵੀ 10ਵੀਂ ਤੱਕ ਕਿਸੇ ਬੰਦੇ ਨੇ ਜੇ ਭਰਤੀ ਹੋਣਾ ਹੈ ਤਾਂ ਉਹ 10ਵੀਂ ਤੱਕ ਪੰਜਾਬੀ 10ਵੀਂ ਜਿਹੜੀ ਉਹਦੀ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ 10ਵੀਂ ਤੱਕ ਜਿਹੜੀ ਆਪਣੀ ਕਲਾਸ ਹੈ ਉਹ ਸ਼ਰਤ ਦੀ ਗੈਰ ਕਰਤੀ 36 ਕੋਚ ਭਰਤੀ ਕਰ ਲਏ ਇਹਨਾਂ ਨੇ ਖੇਡ ਤੇ ਜੁਗਕ ਸਵਾਵਾ ਵਿਭਾਗ ਦੇ ਵਿੱਚ ਫਿਰ ਆ ਨੀ ਗੱਲ ਦੇਖੋ ਆ ਜਿਹੜਾ ਇੱਕ ਇਸ ਤਰ੍ਹਾਂ ਪੰਚਾਇਤ ਇਨਸਪੈਕਟਰ ਦਾ ਜਿਹੜਾ ਪੇਪਰ ਹੈ ਉਹ ਵੀ ਇਸੇ ਤਰਜ਼ ਤੇ ਰੱਖਿਆ ਗਿਆ ਹੈ ਉਹਲੇ ਰੌਲਾ ਪੈ ਰਿਹਾ ਉਹਦਾ ਇੱਕ ਵਾਰੀ ਰੋਕ ਲਿਆ ਉਹਨੂੰ ਅੱਗੇ ਆਜੋ ਹੁਣ ਜਿਹੜਾ ਅੱਗੇ ਹੋਰ ਧਿਆਨ ਮਾਰਿਓ ਜਿਹੜੀਆਂ ਪੰਜਾਬ ਪੁਲਿਸ ਦੀਆਂ ਭਰਤੀਆਂ ਆ ਰਹੀਆਂ ਨੇ ਇਹ ਸਰਕਾਰ ਕਹਿ ਰਹੀ ਹੈ ਅਸੀਂ ਐਸਐਸਆਈ ਭਰਤੀ ਕਰਨੇ ਆ ਸਬ ਇੰਸਪੈਕਟਰ ਭਰਤੀ ਕਰਨੇ ਆ ਅਸੀਂ ਆਪਣਾ ਦੂਜਾ ਸਿਪਾਹੀ ਭਰਤੀ ਕਰਨੇ ਆ ਉਹਦੇ ਵਿੱਚ ਤੁਸੀਂ ਦੇਖੋਗੇ 50% ਤੋਂ ਜ਼ਿਆਦਾ ਬਾਗਲੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾਣਗੇ ਲਿਖ ਕੇ ਲੈ ਰੋ ਮਤੋਂ ਗੱਲ ਇਹ ਇਹ ਸਿਰਫ ਕੁਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਇਹ ਚੁਟਕਲੇ ਵਾਲਾ ਹੈ ਇਹ ਗੱਪਾਂ ਵਾਲਾ ਹੈ ਇਹ ਕਹਾਣੀਆਂ ਵਾਲਾ ਹੈ ਇਹ ਉਹਨੂੰ ਭੰਡ ਲਿਆ ਉਹਨੂੰ ਭੰਡ ਲਿਆ ਤੇ ਦੂਜੇ ਪਾਸੇ ਪੰਜਾਬ ਨੂੰ ਬਰਬਾਦ ਕਰੀ ਤੁਰੇ ਜਾਂਦੇ ਆ ਪੰਜਾਬ ਦੀ ਮੰਜੀ ਠੁੱਕੀ ਜਾਂਦੇ ਆ ਤੇ ਅਸੀਂ ਤੁਰੇ ਫਿਰਦੇ ਆ ਵੀਡੀਓ ਵਾਲੇ ਮੰਗਰ ਅਰ ਜਿਹੜਾ ਬੰਦਾ ਕਹਿੰਦਾ ਨਾ ਇਹ ਗੱਲ ਮੇਰੀ ਇੱਕ ਵੀ ਝੂਠ ਹੈ ਜ ਤੁਹਾਨੂੰ ਲੱਗ ਮੇਰੇ ਕੋਲ ਕੱਲੀ ਕੱਲੀ ਗੱਲ ਦਾ ਅੰਕੜਾ ਪਿਆ ਰਿਕਾਰਡ ਪਿਆ ਜੇ ਇੱਕ ਵੀ ਮੈਂ ਗੱਲ 'ਚ ਗਲਤਾਂ ਤਾਂ ਇਹ ਸਰਕਾਰ ਮੇਰੇ ਦੇ ਪਰਚਾ ਦੇ ਸਕਦੀ ਆ ਤੇ ਨੀ ਮੈਂ ਸਰਕਾਰ ਨੂੰ ਚੈਲੰਜ ਕਰਨਾ ਚੁਣੌਤੀ ਦਿੰਦਾ ਕਿ ਇਹ ਗੱਲ ਨੂੰ ਮੇਰ ਨੂੰ ਗਲਤ ਸਾਬਤ ਕਰੇ ਨਿਸ਼ਾਨਤ ਜੈਨ ਲਿਖਦਾ ਕਹਿੰਦਾ ਯੂਨੀਵਰਸਿਟੀ ਨੂੰ ਫੇਲ ਕਰਨ ਦੇ ਤਰੀਕੇ ਹੋਏ ਆ ਯੂਨੀਵਰਸਿਟੀ ਨੂੰ ਅੱਜ 22 ਤਰੀਕ ਹੋਗੀ 21 ਤਰੀਕ ਹੋਗੀ ਅੱਜ ਯੂਨੀਵਰਸਿਟੀ ਨੂੰ ਗ੍ਰਾਂਟ ਦੇ ਵੀ ਪੰਜਾਬ ਸਰਕਾਰ ਦਿੰਦੀਆਂ ਗ੍ਰਾਂਟ ਰੋਕੀ ਬੈਠੇ ਐ ਗ੍ਰਾਂਟ ਨਹੀਂ ਦੇ ਰਹੇ ਇੱਕ ਪਾਸੇ ਕਹਿੰਦੇ ਖਜ਼ਾਨਾ ਭਰਿਆ ਹੋਇਆ ਪੰਜਾਬ ਦਾ ਜਿਹੜੀਆਂ ਸਾਡੀਆਂ ادارے ਨੇ ਸਾਡੇ ਮੁੱਖਦਾਰੇ ਐਜੂਕੇਸ਼ਨ ਦੇ ਸਿੱਖਿਆ ਦੇ ادارے ਉਹ ਇਹ ਫੇਲ ਕੰਮ ਤੇ ਲੱਗੇ ਹੋਏ ਆ ਪ੍ਰਵਾਦ ਕਰਨ ਤੇ ਲੱਗੇ ਹੋਏ ਆ ਕਿਉਂ ਜਿਵੇਂ ਜਿਵੇਂ ਸਰਕਾਰੀ ادارے ਬਰਬਾਦ ਹੋਣਗੇ ਉਵੇਂਵੇਂ ਪ੍ਰਾਈਵੇਟ ادارے ਵਧਣ ਖੋਲਣਗੇ ਜਿਵੇਂ ਪੰਜਾਬ ਦੇ ਵਿੱਚ ਸਕੂਲ ਸਰਕਾਰੀ ਬਰਬਾਦ ਕੀਤੇਗੇ ਸਰਕਾਰੀ ਹਸਪਤਾਲ ਬਰਬਾਦ ਕੀਤੇਗੇ ਉਵੇਂ ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ ਕਿੰਨੇ ਧਰਾਤਲ ਜਿਹੜੇ ਖੁੰਬਾਂ ਉੱਗੇ ਸੀ ਅੱਗੇ ਆ ਜਾਓ ਤੁਸੀਂ ਉਲਝੇ ਰਹੇ ਹੋ ਇੱਧਰ ਆ ਨਥੀ ਨਗਾਉਣ ਵਾਲੇ ਪਿੱਛੇ ਤੇ ਆ ਨੰਗੀਆਂ ਤਸਵੀਰਾਂ ਤੇ ਨੰਗੀਆਂ ਵੀਡੀਓ ਪਿੱਛੇ ਇੱਧਰ ਉਲਝੇ ਰਹੋ ਹੋਰ ਦੇਖੋ ਇਹਨਾਂ ਨੇ ਕਮਾਲ ਦੀ ਗੱਲ ਜਿਹੜੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ ਆਪਾਂ ਉਲਝੇ ਰਹੇ ਲੈਂਡ ਪੂਲਿੰਗ ਦੇ ਵਿੱਚ ਪਰ ਉਹਨਾਂ ਦਿਨਾਂ ਦੇ ਵਿੱਚ 24 ਜੁਲਾਈ ਨੂੰ 24 ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ ਮੇਰਾ ਵੀ ਸਾਂਝਾ ਵੀ ਕਰਦੇ ਜਾਓ ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਸੋਣਾ ਹੋ ਕੀ ਰਿਹਾ ਵਾਪਰ ਕੀ ਰਿਹਾ 24 ਜੁਲਾਈ ਨੂੰ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਉਹ ਵੀ ਅਖਬਾਰਾਂ ਦੇ ਵਿੱਚ ਨੋਟਿਸ ਜਾਰੀ ਦਿੱਤਾ ਉਹ ਵੀ ਅੰਗਰੇਜ਼ੀ 'ਚ ਪੰਜਾਬੀ ਜੀ ਪਤਾ ਨਾ ਲੱਗੇ ਕਿਸੇ ਨੂੰ ਕੀ ਨੋਟਿਸ ਦਿੱਤਾ ਇਹਨਾਂ ਨੇ ਵੀ ਜਿਹੜੀਆਂ ਬਿਲਡਿੰਗਾਂ ਨੇ ਇਮਾਰਤਾਂ ਨੇ ਕਿਵੇਂ ਇਹਦੇ ਤੇ ਇੱਕ ਸ਼ਰਤ ਹੈ ਵੀ ਇਹ ਦੂੱਚੀਆਂ ਤੁਸੀਂ ਇਮਾਰਤਾਂ ਨਹੀਂ ਪਾ ਸਕਦੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਉਹਨੂੰ ਖੁੱਲ੍ਹ ਦੇਤੀ ਨੋਟਿਸ ਜਾਰੀ ਕਰਤਾ ਵੀ ਤੁਸੀਂ 22 ਅਗਸਤ ਤੱਕ ਆਪਣੇ ਇਤਰਾਜ ਦਰਜ ਕਰਾਓ ਕੋਈ ਈਮੇਲ ਐਡਰੈਸ ਨਹੀਂ ਸਿਰਫ ਮਹਾਲੀ ਆਓ ਦਫ਼ਤਰ ਦੇ ਵਿੱਚ ਤੁਸੀਂ ਇੱਥੇ ਆਪਣੇ ਇਤਰਾਜ ਜਾ ਆ ਕੇ ਰੱਖ ਸਕਦੇ ਆਂ ਉਹ ਕੀ ਕਰਤਾ ਉਹ ਇਹਨਾਂ ਨੇ ਖੁੱਲ੍ਹ ਦੇਤੀ ਵੀ ਕੋਈ ਵੀ ਬਿਲਡਰ ਸ਼ਹਿਰ ਦੇ ਆਲੇ-ਦੁਆਲੇ ਜਿਹੜੀ ਵੀ ਕੋਈ ਆਪਣੀ ਇਮਾਰਤਾਂ ਪਾਉਂਦਾ ਫਲੈਟ ਪਾਉਂਦਾ ਉਹਨੂੰ ਖੁੱਲ੍ਹ ਹੈ ਚਾਹੇ 100 ਮੰਜ਼ਲਾ ਚਾਹੇ 500 ਮੰਜ਼ਲਾ ਪਰ ਜਿੰਨੀਆਂ ਮਰਜ਼ੀ ਉੱਚੀਆਂ ਕੰਪੜੀਆਂ ਇਮਾਰਤਾਂ ਬਣਾ ਲੈ ਜਿੰਨਾ ਮਰਜ਼ੀ ਥੱਲੇ ਡੂੰਘਾ ਬੇਸਮੈਂਟ ਪੱਟ ਲੈ ਇਹ ਉਹਨਾਂ ਦਾ ਮੋਟਾ ਪੈਸਾ ਬਿਲਡਰਾਂ ਤੋਂ ਲੈ ਕੇ ਇਹਨਾਂ ਨੇ ਇਹ ਨੀਤੀ ਹੁਣ ਲਾਗੂ ਕਰਨ ਲੱਗੇ ਆ ਤੁਸੀਂ ਹੈਰਾਨੀ ਦੀ ਗੱਲ ਦੇਖੋ ਐਨੀ ਕੀ ਲੋੜ ਪੈ ਗਈ ਬਈ ਇਸ ਤਰ੍ਹਾਂ ਇਹਨਾਂ ਨੇ ਖੁੱਲ੍ਹ ਦੇਤੀ ਵੀ ਤੁਸੀਂ ਜਿੰਨੇ ਮਰਜ਼ੀ ਉੱਚੀਆਂ ਇਮਾਰਤਾਂ ਪਾ ਲਓ ਜਿੰਨਾ ਮਰਜ਼ੀ ਬੇਸਮੈਂਟ ਬਣਾ ਲਓ ਉਹਦਾ ਕੀ ਕਾਰਨ ਆ ਉਥੇ ਵਸਾਉਣਾ ਕਿਹਨੂੰ ਆ ਲਿਆ ਕੇ ਹਾਲੇ ਜੇ ਆਪਾਂ ਅੱਜ ਵੀ ਦੇਖਾਂਗੇ ਨਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਗੱਲ ਕਰਕੇ ਬਾਹਰਲੀ ਆਬਾਦੀ ਆਪਾਂ ਦੇਖ ਨਾ ਦੇਖੀਏ ਘਟੋ ਘਟ ਇੱਕ ਤੋਂ ਸਵਾ ਕਰੋੜ ਬੰਦਾ ਐਸ ਵੇਲੇ ਸ਼ਹਿਰਾਂ 'ਚ ਰਹੇ ਰਿਹਾ ਕੀ ਸਾਰੇ ਪੰਜਾਬ ਦੇ ਪਿੰਡ ਲਿਆ ਕੇ ਸ਼ਰਾਂਜਿਬ ਵਸਾਉਣੇ ਹਨ ਮਾਰਤਾਜਿਬ ਵਸਾਉਣੇ ਹਨ ਜਾਂ ਫਿਰ ਇਹਨਾਂ ਦੀ ਸਕੀਮ ਜਿਹੜੀ ਪਿੱਛੇ ਕੋਈ ਸਾਜ਼ਿਸ਼ ਕੰਮ ਕਰ ਰਹੀ ਹੈ ਵੀ ਇਹਨੇ ਖੁੱਲ ਦੇ ਦਿੱਤੀ ਵੀ ਜਿੰਨੀਆਂ ਮਰਜ਼ੀ ਉੱਚੀਆਂ ਮੰਜ਼ਲਾਂ ਪਾ ਲਓ ਜਿੰਨੇ ਮਰਜ਼ੀ ਬੇਸਮੈਂਟਾਂ ਬਣਾ ਲਓ ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ ਕੀ ਫਿਰ ਬਾਹਰੋਂ ਬੰਦੇ ਲਿਆ ਕੇ ਵਸਾਉਣ ਦੀ ਕੋਈ ਸਾਜ਼ਿਸ਼ ਹੈ ਜੇ ਮੈਂ ਚੱਲ ਰਿਹਾ ਇਹ ਨੀਤੀ ਜਿਹੜੀ ਭਾਜਪਾ ਦੀ ਨੀਤੀ ਹੈ ਨਾ ਵੀ ਜਿਹੜਾ ਰਾਮ ਗਾਂਧੀ ਨੇ ਰੌਲਾ ਪਾਇਆ ਕਿ ਬੰਗਾਲਾਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 1 ਲੱਖ ਤੇ 250 ਵੋਟ ਜਾਲੀ ਬਣਾ ਲਈ ਇਹ ਮੈਨੂੰ ਪਰਸੋਂ ਇੱਕ ਬੰਦਾ ਮਿਲਿਆ ਇਹਨਾਂ ਦੇ ਬੋਕਰ ਵਾਲਿਆਂ ਦਾ ਖਾਸ ਬੰਦਾ ਉਹ ਕਹਿੰਦਾ ਭਾਈ ਜਿੰਨੀ ਚੋਣਾਂ ਦੇ ਵਿੱਚ ਮੈਂ ਰਿਹਾਂ ਵਿਧਿਆਨੇ ਪਹਿਲਾਂ ਵੀ ਉੱਥੇ ਜਾ ਕੇ ਕੰਮ ਕਰ ਸਾਰੇ ਡਾਟੀਆਂ ਲੱਗੀਆਂ ਰਹੀਆਂ ਕਹਿੰਦਾ ਉੱਥੇ ਜਿਹੜੇ ਐਮਸੀ ਐ ਉਹਨਾਂ ਨੂੰ ਇਹ ਹਦਾਇਤਾਂ ਸੀਗਾ ਵੀ ਹਰ ਬਾੜ ਦੇ ਵਿੱਚ 1000 ਤੋਂ 2000 ਦੇ ਵਿੱਚ ਵਿੱਚ ਜਿੰਨਾਂ ਨੂੰ ਵੋਟਾਂ ਬਣਾ ਸਕਦੇ ਉਹ ਲਿਆ ਰੁਕੇ ਬਾਹਰੋਂ ਬੰਦਿਆਂ ਨੇ ਵੋਟਾਂ ਬਣਾ ਲਓ ਛੇਤੀ ਛੇਤੀ ਕਿਉਂਕਿ ਆਨਲਾਈਨ ਵੋਟਾਂ ਨੇ ਕੋਈ ਤਸਦੀਕ ਨਹੀਂ ਕੋਈ ਪੜਤਾਲ ਨਹੀਂ ਸ਼ਹਿਰਾਂ ਦੇ ਵਿੱਚ ਤਲਾ ਤੜ ਇਹ ਇਮਾਰਤਾਂ ਖੜੀਆਂ ਕਰਕੇ ਬਿਲਡਿੰਗਾਂ ਖੜੀਆਂ ਕਰਕੇ ਉੱਥੇ ਜਾਲੀ ਬੋਟਾਂ ਬਣਾ ਕੇ ਲਿਆ ਕੇ ਬਾਹਰਲੇ ਬੰਦਿਆਂ ਦੀ ਡੈਮੋਗ੍ਰਾਫੀ ਪੰਜਾਬ ਦੀ ਬਿਲਕੁਲ ਬਗਲ ਦੇਣੀ ਇਹਨਾਂ ਨੇ ਸੋ ਇਸ ਕਰਕੇ ਹੁਣ ਇਹ ਇਹ ਹੈਰਾਨੀ ਜਨ ਗੱਲ ਤੁਸੀਂ ਇਹ ਦੇਖੋ 20 ਇਹਦੇ ਵਿੱਚ ਹੋਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ ਜਿਹੜਾ ਨਮਾ ਇਹ ਲੈ ਕੇ ਆਇਆ ਵਿਆਸ ਕਰਨ ਜਾ ਰਹੇ ਆ ਕੋਈ ਵੀ ਉਦਯੋਗਿਕ ਇਮਾਰਤ ਕੋਈ ਉਦਯੋਗ ਲਾਉਣਾ ਕੋਈ ਕਾਰਖਾਨਾ ਲੈਣਾ ਫੈਕਟਰੀ ਲਾਉਣੀ ਕੋਈ ਰੋਕ ਟੋਕ ਨਹੀਂ ਜੋ ਮਰਜ਼ੀ ਦਾ ਲੋ ਉਹ ਵੀ ਸ਼ਹਿਰੀ ਇਲਾਕੇ ਚ ਬਸੋਂ ਦੇ ਵਿੱਚ ਜਦੋਂ ਕਿ ਬਸੋਂ ਦੇ ਨੇੜੇ ਕੋਈ ਤੁਸੀਂ ਕਾਰਖਾਨਾ ਕੋਈ ਫੈਕਟਰੀ ਨਹੀਂ ਲਾ ਸਕਦੇ ਪਰ ਇਹਨਾਂ ਖੁੱਲ ਦੇ ਦਿੱਤੀ ਜੋ ਮਰਜ਼ੀ ਦਾ ਲੋ ਅਗਲੀ ਗੱਲ ਕਿਸੇ ਵੀ ਜ਼ਮੀਨ ਨੂੰ ਤੁਸੀਂ ਫਾਰਮ ਹਾਊਸ ਚ ਬਦਲ ਸਕਦੇ ਹੋ ਇਹ ਟੇਡੇ ਢੰਗ ਨਾਲ ਆ ਗਏ ਹੁਣ ਜਿਹੜੇ ਇਹਨਾਂ ਨੇ ਬਿਲਡਰਾਂ ਤੋਂ ਮੋਟਾ ਰੁਪਿਆ ਚੜਾਵਾ ਪੈਸਾ ਇਕੱਠਾ ਕਰਨਾ ਉਹਨਾਂ ਨੂੰ ਹੀ ਖੁੱਲ੍ਹ ਦਿੱਤੀ ਵਿੱਚ ਚਾਹੇ ਤੁਸੀਂ ਇਹਦੇ ਅਦਯੋਗ ਲਾ ਲਓ ਕੋਈ ਕਾਰਖਾਨਾ ਲਾ ਲਓ ਚਾਹੇ ਤੁਸੀਂ ਉਹਨੂੰ ਫਾਰਮ ਹੋ ਚ ਬਦਲੋ ਜੋ ਮਰਜ਼ੀ ਕਰ ਲਓ ਜਿੰਨੀਆਂ ਮਰਜ਼ੀ ਉੱਚੀਆਂ ਪਾ ਲਓ ਨੀਵੀਆਂ ਪਾ ਲਓ ਜੋ ਮਰਜ਼ੀ ਕਰੋ ਤੁਹਾਨੂੰ ਖੁੱਲੀ ਛੋਟਾ ਸਾਨੂੰ ਮੋਟਾ ਰੁਪਿਆ ਜਿਹੜਾ ਉਹ ਮੈਨੂੰ ਇਹ ਦੱਸੋ ਇਹ ਮੰਗ ਕਿਨੇ ਕੀਤੀ ਹੈ ਕਿਸੇ ਪੰਜਾਬ ਦੇ ਸ਼ਹਿਰੀ ਨੇ ਮੰਗ ਕੀਤੀ ਹੈ ਕਿਸੇ ਪੰਜਾਬ ਦੇ ਪਿੰਡੂ ਨੇ ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਮੰਗ ਕੀਤੀ ਸੀ ਵੀ ਇਹ ਇਮਾਰਤਾਂ ਉੱਚੀਆਂ ਬਣਾ ਲਓ ਦੇਣ ਦਿਓ ਸਾਨੂੰ ਉੱਚੀਆਂ ਇਮਾਰਤਾਂ ਬਣਾਉਣ ਦਿਓ ਸਾਨੂੰ ਬੇਸਮੈਂਟ ਬਣਾਉਣ ਦਿਓ ਸੀਵਰੇਜ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗਾ ਸੜਕਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੈਗੀਆਂ ਵਾਤਾਵਰਣ ਦੇ ਪੱਖ ਤੋਂ ਪਹਿਲੇ ਬੁਰਾ ਹਾਲ ਹੈ ਪਾਣੀ ਸੋਡਾ ਜ਼ਹਿਰੀਲਾ ਹੋ ਚੁੱਕਿਆ ਹੈ ਨਾ ਪੀਣ ਵਾਲਾ ਨਾ ਉਨ ਵਰਤਣ ਵਾਲਾ ਹੈ ਤੁਸੀਂ ਧਰਾ ਤੜ ਤੜ ਇੰਨੀਆਂ ਬਣਾ ਕੇ ਕਲੋਨੀਆਂ ਫਲੈਟ ਜੋ ਖੁੱਲ੍ਹਾ ਦੇ ਰਿਹਾ ਹੈ ਇੰਨੀ ਆਬਾਦੀ ਲਿਆ ਕੇ ਵਸਾ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਪੰਜਾਬ ਦੀ ਖੇਤੀ ਨੂੰ ਪੰਜਾਬ ਦੀ ਧਰਤੀ ਨੂੰ ਪੰਜਾਬ ਦੇ ਪਾਣੀ ਨੂੰ ਪੰਜਾਬ ਦੇ ਵਾਤਾਵਰਨ ਨੂੰ ਤਬਾਹ ਕਰ ਰਹੇ ਹੋ ਦੇਖੋ ਜਿਹੜੀ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਜਿੰਨੇ ਇਹ ਸਭ ਤੋਂ ਖਤਰਨਾਕ ਹੈ ਗੱਲ ਧਿਆਨ ਰੱਖਿਓ ਇਹ ਜਾਣਬੁੱਝ ਕੇ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਐਸਆਈ ਸਬ ਇੰਸਪੈਕਟਰ ਸਿਪਾਹੀ ਜਿਹਨੇ ਭਰਤੀ ਕੀਤੇ ਜਾਣੇ ਆ ਮੈਨੂੰ ਲਿਖ ਕੇ ਲੈ ਲਓ ਅੱਧੋਂ ਜ਼ਿਆਦਾ ਬੰਦੇ ਭਵੰਤ ਕਹਿੰਦਾ ਮੈਂ 60000 ਨੌਕਰੀ ਦਿੱਤੀ ਮੈਂ ਦਾਅਵੇ ਨਾ ਕਹਣਾ ਸ਼ਰਤ ਨਾ ਕਹਿਣਾ ਜੇ 60000 ਕਹਿੰਦਾ ਵੇ ਚਲ ਤੇਰੇ ਮੁਤਾਬਕ ਮੈਂ ਮੰਨ ਲਿਆ ਭਾਵੇਂ 60000 ਨੌਕਰੀ ਦਿੱਤੀ ਜੇ 30000 ਤੋਂ ਵੱਧ ਬੰਦਾ ਬਾਹਰਲਾ ਨਾ ਹੋਵੇ ਮੁੰਨੀਆਂ ਤਾਂ ਬਾਹਰ ਦਿਓ ਕਿਉਂ ਨਹੀਂ ਜਨਤ ਕਰਦੇ ਤੁਸੀਂ ਇਹ ਗੱਲਾਂ ਬਈ ਵੀ ਹਾਂ ਆ ਨੌਕਰੀਆਂ ਪੰਜਾਬੀਆਂ ਨੂੰ ਦਿੱਤੀਆਂ ਮੈਂ ਤੁਹਾਡੇ ਸਾਹਮਣੇ ਅੰਕੜੇ ਰੱਖੇ ਆ 52 ਜਈਆਂ ਦੇ ਵਿੱਚੋਂ 35 ਬੰਦੇ ਜਨਰਲ ਪੋਸਟਾਂ ਦੇ ਵਿੱਚੋਂ ਇਹ 52 ਜਨਰਲ ਪੋਸਟਾਂ ਦੀ ਗੱਲ ਕਰਦਾ ਹੈ ਬਾਕੀ ਤਾਂ ਬਹੁਤ ਜ਼ਿਆਦੇ ਹੋਣਗੇ 35 ਬੰਦੇ ਹਰਿਆਣੇ ਦੇੋਂ ਇਕੱਲੇ ਤੋਂ ਆ ਸਾਨੂੰ ਇਧਰ ਹੜਾਣਾ ਮਾਰਤਾ ਇਹ ਹੜ ਆਮ ਨਹੀਂ ਆ ਗਏ ਕੁਦਰਤੀ ਆਫਤਾਂ ਨਹੀਂ ਹੈਗੀਆਂ ਇਹ ਮੈਂ ਕੱਲ ਸਟੇਜ ਤੇ ਹੀ ਬੋਲਿਆ ਸੀਦਾ ਵੀ ਜਿਹੜੇ ਹੜ ਲਿਆਂਦੇ ਗਏ ਆ ਇਹ ਸ਼ਾਸਕੀ ਹੜ ਨੇ ਇਹ ਗੱਲ ਦਾ ਖੁਲਾਸਾ ਜਦੋਂ 23 ਦੇ ਵਿੱਚ ਹੜਾ ਆਇਆ ਉਦੋਂ ਹੋ ਗਿਆ ਸੀ ਪਾਉਂਗ ਡੈਮ 'ਚ ਜਦੋਂ ਪਾਣੀ ਛੱਡਿਆ ਸੀ 19 18 19 ਅਗਸਤ ਨੂੰ ਪੰਜਾਬ ਡੱਬਿਆ ਸੀ 18 19 ਅਗਸਤ 2023 ਨੂੰ ਆ ਡੈਮ ਹੜਾ ਦੇ ਕਰਕੇ ਉਦੋਂ ਵੀ ਇਹ ਸਾਜ਼ਿਸ਼ ਰਚੀ ਗਈ ਸੀ ਸਾਡੀ ਲੁਧਿਆਣਾ ਦੀ ਟੀਮ ਨੇ ਇਹਦਾ ਖਲਾਸਾ ਕੀਤਾ ਸੀਗਾ ਉਦੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ ਸੀ ਵੀ ਇਹ ਕੁਦਰਤੀ ਹੜ ਨਹੀਂ ਹੈਗੇ ਇਹ ਬੰਦੇ ਦੀਆਂ ਅੰਗਰੇਜ਼ੀ ਉਹਨੇ ਲਿਖਿਆ ਸੀ ਪਰ ਬੰਦੇ ਦੀ ਅੰਗਰੇਜ਼ੀ ਨਹੀਂ ਸ਼ਾਸ ਸੀ ਸਾਡੀ ਟੀਮ ਨੇ ਅੰਕੜਾ ਤੱਥ ਇਕੱਠੇ ਕੀਤੇ ਮੇਰਵੇ ਇਕੱਠੇ ਕੀਤੇ రికార్డ్ ਇਕੱਠਾ ਕੀਤਾ ਸਾਰਾ ਡਾਟਾ ਇਕੱਠਾ ਕੀਤਾ ਵੀ ਪਾਣੀ ਪਿੱਛੋਂ ਕਿਨਾਰ ਰਿਹਾ ਪੱਦਰ ਪਾਣੀ ਦਾ ਡੈਮ ਕਿੰਨਾ ਅੱਗੇ ਕਿੰਨਾ ਛੱਡਿਆ ਜਾ ਰਿਹਾ ਇਹਨਾਂ ਨੇ ਉਹ ਸਾਰੇ ਅੰਕੜੇ ਖਬਰਾਂ ਲੱਗਣ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਜਿਹੜੀ BBMP ਦੀ ਬੈਕਸਾਈਟ ਹੈ ਉਦੋਂ ਅੰਕੜੇ ਹੀ ਡਾਤੇ ਉਦੋਂ ਜਿਹੜਾ ਰਿਕਾਰਡ ਸੀ ਤੱਤ ਸੀ ਡਾਟਾ ਸੀ ਸਾਰਾ ਖਤਮ ਹੀ ਕਰਤਾ ਕਿਉਂ 12 ਅਗਸਤ ਨੂੰ ਇਹਨਾਂ ਨੇ ਪਾਣੀ ਜਿਹੜੇ ਪਾਉ ਡੈਮ ਦੇ ਜਿਹੜੇ ਅਸੀਂ ਗੇਟ ਬੰਦ ਕਰਤੇ ਜਿਹੜਾ ਅੱਗੇ ਪਾਣੀ ਜਾ ਰਿਹਾ ਸੀ ਪਿੱਛੋਂ ਪਾਣੀ ਵਾਧਾ ਰਿਹਾ ਸੀ ਇਕਦਮ ਪਾਣੀ ਇਕੱਠਾ ਕਰਕੇ 18-19 ਅਗਸਤ ਨੂੰ ਜੱਕਦਮ ਛੱਡਿਆ ਪਾਣੀ ਤੇ ਸਾਰਾ ਨੁਕਸਾਨ ਕਰਤਾ ਪੰਜਾਬ ਦਾ ਅੱਜ ਵੀ ਇਹੀ ਹੋ ਰਿਹਾ ਜਦੋਂ ਪਿੱਛੇ ਪਤਾ ਲੱਗਦਾ ਨਹੀਂ ਪਾਣੀ ਸ਼ੁਰੂ ਹੋ ਗਏ ਉਹ ਮੈਨੀਆਂ ਪਾਣੀ ਛੱਡਦੇ ਹੌਲੀ ਹੌਲੀ ਪਾਣੀ ਛੱਡੀ ਜਾਣਗੇ ਨਾ ਇਹ ਜਦੋਂ ਪਾਣੀ ਇਕੱਠਾ ਹੋਊਗਾ ਵੀ ਹਾਂ ਹੁਣ ਜਮਾ ਉੱਤੋਂ ਨਹੀਂ ਲੰਘਿਆ ਉਦੋਂ ਇਕੱਠਾ ਪਾਣੀ ਛੱਡ ਕੇ ਪੰਜਾਬ ਨੂੰ ਮਾਰ ਦਿੰਦੇ ਆ ਜਾਨੀ ਮਾਲੀ ਨੁਕਸਾਨ ਪਸ਼ੂ ਮਰ ਗਏ ਬੰਦੇ ਮਰ ਰਹੇ ਨੇ ਫਸਲਾਂ ਮਰ ਗਈਆਂ ਘਾਟ ਡੁੱਬ ਗਏ ਤਬਾਹ ਹੋ ਗਿਆ ਪੰਜਾਬ ਉਦੋਂ ਬੀਬੀ ਐਮਬੀ ਦੇ ਵਿੱਚੋਂ ਜਿਹੜੇ ਸਾਡੇ ਡੈਮਾਂ ਦੇ ਪ੍ਰਬੰਧ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਵਿੱਚੋਂ ਪੰਜਾਬ ਪਾਸੇ ਕਰਤਾ ਪੰਜਾਬ ਦੀ ਹਿੱਸੇਦਾਰੀ ਖਤਮ ਕਰਤੀ ਦਾਅਵੇਦਾਰੀ ਖਤਮ ਕਰਤੀ ਮੈਂਬਰਸ਼ਿਪ ਖਤਮ ਕਰਤੀ ਪੰਜਾਬ ਦੇ ਅਧਿਕਾਰੀਆਂ ਨੂੰ ਵਿੱਚੋਂ ਕੱਢ ਦਿੱਤੇ ਗਏ ਭਵੰਤਰ ਵਾਲਿਆਂ ਨਾਲ ਸਾਜ਼ਿਸ਼ ਦੇ ਵਿੱਚ ਸੈਂਟਰ ਦੇ ਨਾਲ ਇਹ ਇਹ ਸਾਜ਼ਿਸ਼ੀ ਗਈ ਇੱਕ ਬਹਾਨਾ ਬਣਾਇਆ ਸੈਂਟਰ ਨੇ ਇਹ ਉਹਦਾ ਹਿੱਸਾ ਬਣਿਆ ਭਵੰਤਰ ਇੱਥੋਂ ਜਾ ਕੇ ਇਹਨਾਂ ਨੇ ਪੰਜਾਬ ਪੁਲਿਸ ਲਾ ਕੇ ਤੇ ਆ ਆ ਲੈ ਕੇ ਮੰਤਰੀ ਸ਼ੰਤਰੀ ਜੀ ਤੇ ਉੱਥੇ ਬਾਗੇ ਜਾ ਕੇ ਅਧਿਕਾਰੀ ਬੰਦ ਕਰ ਲਿਆ ਜੀ ਬੀਬੀਐਮਪੀ ਦਾ ਜੋੰਦਾ ਲਾ ਲਿਆ ਜੀ ਉਹਨੂੰ ਉਹ ਬਹਾਨਾ ਮਿਲ ਗਿਆ ਸੈਂਟਰ ਨੂੰ ਉਹਨਾਂ ਨੇ ਚੱਕ ਕੇ ਸਾਰਾ ਜਿਹੜਾ ਕੰਟਰੋਲ ਸੀਗਾ ਉਹ ਉਹਨਾਂ ਨੇ ਪਹਿਲੇ ਕੋਲੇ ਐ ਉਹ ਜਿਹੜੀ ਰਾਖੀ ਕਰਦੀ ਸੀਗੀ ਪੰਜਾਬ ਪੁਲਿਸ ਉਹ ਵੀ ਪਾਸੇ ਕਰਕੇ ਸੀਆਈਐਸਐਫ ਉੱਥੇ ਲਾ ਕੇ ਲਾਤੀ ਹੁਣ ਭਾਂਤਸਿਆ ਜਾ ਫ ਲੜ ਜਾ ਕੇ ਕਾਰਜੀ ਨੂੰ ਬੰਦ ਕਰਦਾ ਰੋਕ ਸੀਆਈਐਸਐਫ ਨੂੰ ਮਾਰ ਪੰਜਾਬ ਦੇ ਲੋਕਾਂ ਨੂੰ ਹੁੱਕਾ ਸਾਦਾ ਦੇ ਧਮਕਣਾਂ ਨੂੰ ਲੇਕਨ ਭਵਖੜਾ ਲਜਾ ਤੇਰੇ ਜਨ ਮੰਤਰੀ ਉਥੇ ਅੱਜ ਤੇਰੇ ਫਿਰਦੇ ਹੀ ਹਰਜੋਤ ਬੈ ਸਰਗੇ ਵੀ ਅਸੀਂ ਐ ਕਰਦੇ ਆਂਗੇ ਅਸੀਂ ਬੂੰਦ ਪਾਣੀ ਦੇਵਾਂਗੇ ਕਿਹੜੇ ਬੂੰਦ ਦੀ ਤੂੰ ਗੱਲ ਕਰ ਰਿਹਾ ਹੈ ਅਗਲਾ ਨੇ ਸਾਰਾ ਕੁਝ ਹੀ ਖੋਲਿਆ ਲੱਖ ਦੀ ਲਹਨਤਾ ਆ ਜਾਂ ਸਾਡੇ ਉਹਨਾਂ ਲੋਕਾਂ ਦੇ ਉੱਤੇ ਜਦੋਂ ਸੋਸ਼ੀਯੋਧੀਏ ਵਰਗਾ ਇੱਥੇ ਆ ਕੇ ਕਹਿੰਦਾ ਕਿ ਸਾਮ-ਦਾਮ ਦੰਡ ਭੇਦ ਸਭ ਕੁਝ ਬਰਤਾਂਗੇ ਛਲ ਕਪਟ ਧੋਖਾ ਲਾਲਚ ਡੰਡਾ ਸਾਰਾ ਕੁਝ ਬਰਤਾਂਗੇ ਥੱਲੇ ਪਹਾਂਸਾਂ ਬੈਠਾ ਤਾੜੀਆਂ ਮਾਰ ਕੇ ਖੁਸ਼ ਹੋ ਰਿਹਾ ਹੈ ਪੱਗਾਂ ਪੱਗਾਂ ਸਾਈ ਬੈਠੇ ਸਿਰ ਉਹ ਵੀ ਤਾੜੀਆਂ ਮਾਰ ਖੁਸ਼ ਹੋ ਰਹੇ ਆ ਕਿਸੇ ਲਾਂਖੀ ਤੋਂ ਉੱਠ ਕੇ ਨਹੀਂ ਸੜਿਆ ਵੀ ਕੀ ਗੱਲ ਕਰਦਾਂ ਉਹ ਪੰਜਾਬ ਚ ਆ ਗਏ ਸਾਦੋ ਕੀ ਸਾਡੇ ਵਾਲੀ ਯਾਰ ਨਹੀਂ ਰਹਿਣੀਆਂ ਨਸਲਾਂ ਇੱਥੇ ਨਹੀਂ ਰਹਿਣੀਆਂ ਫਸਲਾਂ ਨਹੀਂ ਰਹਿਣੇ ਪਾਣੀ ਨਹੀਂ ਜਾਣੀਆਂ ਤੁਹਾਡੀਆਂ ਜਾਣਦੀਆਂ ਰਹਿਣੀਆਂ ਬੋਲੀਆਂ ਓਏ ਜਿਵੇਂ ਤੁਸੀਂ ਪੰਜਾਬ ਕੋ ਇੰਨਾ ਨਿਖਿੱਧ ਹੋ ਕੇ ਦੇਣਾ ਨੇ ਮਗਰ ਲੱਗੇ ਕਿਸੇ ਪੱਤਰਕਾਰ ਨੇ ਕਿਸੇ ਚੈਨਲ ਨੇ ਕਿਸੇ ਬਕਾਊ ਮੀਡੀਏ ਨੇ ਕਿਸੇ ਦਲਾਲ ਮੀਡੀਏ ਨੇ ਇੱਕ ਖਬਰ ਨਸ਼ਰ ਕੀਤੀ ਜੋ ਇਹਨਾਂ ਨੇ ਭਰਤੀਆਂ ਕੀਤੀਆਂ ਬਾਹਰਲੇ ਬੰਦਿਆਂ ਦੀਆਂ ਜੋ ਇਹਨਾਂ ਨੇ ਆਹ ਜਿਹੜੀ ਨੀਤੀ ਲੈ ਕੇ ਆਏ ਆਹ ਨੋਟਿਸ ਜਾਰੀ ਕੀਤਾ ਇਹਨਾਂ ਨੇ 22 ਜੁਲਾਈ ਨੂੰ ਕੋਈ ਉਹਦੇ ਬਾਰੇ ਕੋਈ ਖਬਰ ਨਸ਼ਰ ਕੀਤੀ ਕੋਈ ਦੱਸਿਆ ਲੋਕਾਂ ਨੂੰ ਵੀ ਇਹ ਕੀ ਕਰੀ ਜਾਂਦੇ ਆ ਹਾਂ ਇਧਰੋਂ ਤੁਰ ਪਏ ਸਾਰੇ ਕੋਈ ਉਹ ਬੀਬੀ ਦੇ ਘਰੇ ਵੜ ਗਿਆ ਟਰੈਕਟਰ ਵਾਲੀ ਦੇ ਕੋਈ ਉਹ ਮੁੰਡੇ ਦੇ ਘਰੇ ਵੜ ਗਿਆ ਕੋਈ ਉਹਦੇ ਪਿਓ ਕੋਲ ਵਾਗ ਗਿਆ ਲੋਕ ਵੀ ਹੋ ਜੇ ਆ ਠਾ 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 ਸਾਂਝਾ ਕਰਦੇ ਆ ਆ ਜਿਹੜੀ ਮੈਂ ਕੰਮ ਦੀ ਗੱਲ ਕੀਤੀ ਐ ਨਾ ਕੋ ਸਾਂਝਾ ਕਰੇ ਨਾ ਇਹਨੂੰ ਕੋ ਸੁਣੇ ਬਸ ਸੁਣ ਕੇ ਇਧਰੋਂ ਸੁਣੇ ਦੇ ਇਧਰ ਕੱਢ ਦੇਣਾ ਉਹ ਕਿ ਸੱਜਣ ਕਾ ਰਾਜਸਥਾਨ ਨੂੰ ਪਾਣੀ ਦੇ ਦਿਓ ਲੈ ਜਾ ਹੁਣ ਰਾਜਸਥਾਨ ਨੂੰ ਪਾਣੀ ਵਾਧੂ ਫਿਰਦਾ ਹਰਿਆਣਾ ਵੀ ਲੈ ਜਾਏ ਦਿੱਲੀ ਵੀ ਲੈ ਜਾਏ ਲੈ ਜਾਓ ਪਾਣੀ ਮਰਨ ਮੇਲੇ ਦਾ ਪੰਜਾਬ ਆ ਜਾ ਜੋ ਲੋੜ ਆ ਥੋੜੀ ਦੇਣਾ ਮਾਰਨ ਮੇਲੇ ਆ ਪੰਜਾਬ ਤੋਂ ਸੋ ਗੱਲ ਮੈਂ ਇਹੀ ਕਰ ਰਿਹਾ ਯਾਰ ਅਸੀਂ ਮੁੱਦਿਆਂ ਤੇ ਆਈਏ ਬਾਈ ਮੁੱਦਿਆਂ ਦੀ ਗੱਲ ਕਰੋ ਯਾਰ ਤਬਾਹ ਹੋ ਰਿਹਾ ਬਾਈ ਪੰਜਾਬ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ ਕੁੱਲ ਥਾਮਾ ਤੇ ਤੁਹਾਡੇ ਜ਼ਮੀਨ ਤੇ ਤੁਹਾਡੇ ਪਾਣੀਆਂ ਤੇ ਤੁਹਾਡੇ ਡੈਮਾਂ ਤੇ ਤੁਹਾਡੀਆਂ ਨੌਕਰੀਆਂ ਤੇ ਤੁਹਾਡੇ ਰੋਜ਼ਗਾਰ ਤੇ ਸਭ ਥਾਂ ਹੀ ਡਾਕੇ ਪੈ ਰਹੇ ਸਭ ਤੇ ਤੁਹਾਨੂੰ ਲੁੱਟਿਆ ਕੁੱਟਿਆ ਮਾਰਿਆ ਤਬਾਹ ਬਰਬਾਦ ਕੀਤਾ ਜਾ ਰਿਹਾ ਤੁਹਾਡੇ ਕੁਦਰਤੀ ਬਸੀਲੇ ਤਬਾਹ ਕੀਤੇ ਜਾ ਰਹੇ ਪਚੋਪ ਕਰਕੇ ਬਾਈ ਤੌਰ ਨਾ ਬੈਠੇ ਆ ਬੇਫਿਕਰੇ ਪਤਾ ਨਹੀਂ ਕਿਹੜੀਆਂ ਲੰਮੀਆਂ ਤਾਣ ਕੇ ਸੁੱਤੇ ਆ ਪਤਾ ਨਹੀਂ ਕੀ ਸੋਚ ਕੇ ਅਸੀਂ ਜਾਂ ਸਾਨੂੰ ਨੀਂਦ ਆ ਜਾਂਦੀ ਹੈ ਇਹਨਾਂ ਗੱਲਾਂ ਮੈਂ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ ਜਿਹੜਾ ਸੋਚਦਾ ਹਾਂ ਸਰੀਰ ਥੱਕ ਜਾਂਦਾ ਡਿੱਗ ਪੈਂਦਾ ਥਕਾਵਟ ਨਾਲ ਸਾਰਾ ਦਿਨ ਤੁਰੇ ਫਿਰਦੇ ਆ ਉੱਤੇ ਉਭਾਂਦੇ ਉਹ ਰਾਤ ਨੂੰ ਆ ਕੇ ਡਿੱਗਦੇ ਆ ਦਿਮਾਗ ਫੇਰ ਨਹੀਂ ਸੌਂਦਾ ਦਿਮਾਗ 'ਚ ਇਹੀ ਉਲਝਣ ਤਾਣੀ ਬਣੀ ਰਹਿੰਦੀ ਆ ਯਾਰ ਕੀ ਬਣੂਗਾ ਪੰਜਾਬ ਦਾ ਕੀ ਬਣੂਗਾ ਪੰਜਾਬੀ ਦਾ ਤੁਸੀਂ ਹੁਣ ਇੱਥੋਂ ਸ਼ੁਰੂ ਹੋਮੋਗੇ ਫਿਰ ਇਹਨਾਂ ਨੂੰ ਕਿਸੇ ਨੂੰ ਬਾਦਲਾਂ ਨੂੰ ਅੱਗੇ ਕਰ ਲਓਗੇ ਕਿਸੇ ਕਾਂਗਰਸਿਕਾਂ ਨੂੰ ਅੱਗੇ ਕਰ ਲਓਗੇ ਕਿਸੇ ਬੀਜੇਪੀਆਨ ਨੂੰ ਅੱਗੇ ਕਰ ਲਓਗੇ ਕੋਈ ਇਹਨਾਂ ਮੁੱਦਿਆਂ ਦੇ ਉੱਤੇ ਅੱਜ ਲੱਖ ਦੀ ਲਾਹਣ ਤੱਕ ਕਿਸੇ ਵਿਰੋਧੀ ਧਿਰ ਦੇ ਨੇਤਿਆਂ ਤੇ ਰਾਜੇ ਬੜੰਗਰਾਂ ਦੇ ਬਾਜਵੇ ਅਰਗਾਂ ਦੇ ਦੂਜਿਆਂ ਤੀਜਿਆਂ ਤੇ ਕਿਸੇ ਬਾਦਲਾਂ ਤੇ ਕਿਸੇ ਹੋਰ ਤੇ ਕੋਈ ਬੋਲਦਾ ਯਾਰ ਵੀ ਆ ਤੁਸੀਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ ਨੌਕਰੀਆਂ ਦੇ ਲਿਆ ਲਗਾਤਾਰ ਬਾਹਰਲੇ ਕਾਬਜ਼ ਕਰਾ ਰਹੇ ਆ ਕਿਵੇਂ ਤਬਾਹ ਕਰ ਰਹੇ ਹੋ ਪੰਜਾਬ ਨੂੰ ਪਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੇ ਵੀ ਇਹ ਇਤਰਾਜ਼ ਜਤਾਇਆ ਜੁਕ ਸਵਾਮਾ ਜਿਹੜਾ ਵਿਭਾਗ ਦੇ ਕੋਲੇ ਵੀ ਤੁਸੀਂ ਆਹ ਕੀ ਕਰ ਰਹੇ ਹੋ ਇਹ ਗੈਰ ਕਾਨੂੰਨੀ ਭਰਤੀ ਹੈ ਇਹ ਭਰਤੀ ਸਹੀ ਨਹੀਂ ਹੈਗੀ ਪਰ ਕੋਈ ਕਿਹੜਾ ਸੁਣਦਾ ਇੱਥੇ ਬਾਈ ਸੋਸ ਕਰਕੇ ਬਾਈ ਮੁੱਦੇ ਤੇ ਆਈ ਆ ਯਾਰ ਪੱਤਰਕਾਰੋਂ ਤੁਹਾਨੂੰ ਵੀ ਬੇਨਤੀ ਹੈ ਜਿਹੜੇ ਮਾਰੇ ਮੋٹے ਹੈਗੇ ਆ ਜਿਨ੍ਹਾਂ ਦੇ ਮਾਰੇ ਮੋਟੀ ਹਲੇ ਦਿਲ ਦੇ ਅੰਦਰ ਕੋਈ ਪੰਜਾਬ ਦਾ ਦਰਦ ਹੈਗਾ ਕੋਈ ਮਾੜੀਆਂ ਮੋਟੀਆਂ ਜ਼ਮੀਰਾਂ ਜਿਨ੍ਹਾਂ ਦੀਆਂ ਬੱਚੀਆਂ ਨੇ ਉਹਨਾਂ ਨੂੰ ਤਾਂ ਬੇਨਤੀ ਆ ਬਾਕੀ ਦਾ ਆਪਾਂ ਨੂੰ ਪਤਾ ਹੀ ਆ ਬਾਈ ਸਭ ਜੁੱਤੀ ਛੱਟ ਹੋਏ ਚੱਪਲ ਛੱਟ ਹੋਏ ਵੇ ਬਾਕੀ ਦਾ ਪਤਾ ਇੱਕਲੇ ਪੈਹਰ ਮਾਰ ਪਰੇ ਫਰਦੇ ਤੁਸੀਂ ਤਾਂ ਕਦੇ ਬੋਲੋ ਯਾਰ ਇਨਾਂ ਮੁੱਦਿਆਂ ਤੇ ਕੁਝ ਸਿਹਰਦ ਲੀਡਰ ਵੀ ਹੈਗੇ ਆ ਜਿਹੜੇ ਕੋਈ ਵੱਖ-ਵੱਖ ਪਾਰਟੀਆਂ 'ਚ ਬੈਠੇ ਆ ਜਿਵੇਂ ਪ੍ਰਗਟ ਸਿੰਘ ਵੀ ਬੋਲਿਆ ਇਸ ਮੁੱਦੇ ਦੇ ਉੱਤੇ ਕੁਝ ਹੋਰ ਹੈਗੇ ਇੱਕ ਦੋ ਜਿਹੜੇ ਤੇ ਰੌਲਾ ਪਾਉਂਦੇ ਆ ਬਾਕੀ ਤਾਂ ਉਹਨਾਂ ਨੂੰ ਐ ਨਵਾਣਾ ਇਹ ਤਾਂ ਸੱਤਾ ਸਾਹਮਣੀ ਆ ਕੁਰਸੀ ਲੈਣੀ ਆ ਠੱਠੇ ਕੂਝ ਜਾਵੇ ਪੰਜਾਬ ਅਸੀਂ ਬਸ ਜੋਰ ਇਸੇ ਗੱਲ ਦੀ ਲਾਈ ਜਾਂਦੇ ਬਿਰੋਧੀ ਵੀ ਇਹ ਜੋਰ ਲਾਈਦਾ ਮੈਂ ਆਪਣੀ ਕੁਰਸੀ ਬਚਾਉਣੀ ਕਿਵੇਂ ਉਹ ਕਹਿੰਦੇ ਅਸੀਂ ਖੋੜੀ ਕਿਵੇਂ ਆ ਪੰਜਾਬ ਬਾਰੇ ਕੌਣ ਸੋਚੂਗਾ ਆ ਗੱਲਾਂ ਕੌਣ ਦੱਸੂਗਾ ਇਹਦੇ ਬਾਰੇ ਰੌਲਾ ਕੌਣ ਪਾਊਗਾ ਉਹ ਸੋਣੂ ਅਕਲ ਦੇ ਉਹੰਨੇ ਹੋ ਤੁਹਾਡੇ ਕੋਲੇ ਜੇ ਇਹ ਹਾਲਾਤ ਬਣੇ ਰਹੇ ਤੁਸੀਂ ਇਹਨੂੰ ਮਿਲ ਨਹੀਂ ਬਣਦੇ ਤੁਸੀਂ ਮੰਤਰੀ ਮੰਤਰੀ ਮੁੱਖ ਮੰਤਰੀ ਦਾ ਦੂਰ ਦੀਆਂ ਗੱਲਾਂ ਭੁੱਲ ਜਾਓ ਤੁਸੀਂ ਮੈਂਬਰ ਵੀ ਨਹੀਂ ਬਣਾ ਜਾਣਾ ਮੈਂਬਰ ਪਿੰਡ ਦਾ ਜਿਹੜੇ ਸਾਨਾ ਡੈਮੋਗ੍ਰਾਫੀ ਪੰਜਾਬ ਦੀ ਪਤਲੀ ਜਾ ਰਹੀ ਹੈ ਤਾਂ ਅਸੀਂ ਕਹਿਣਾ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ ਦੂਜੇ ਸੂਬੇ ਦੀ ਤਰਜ਼ ਦੇ ਉੱਤੇ ਕਿ ਬਾਹਰਲਾ ਬੰਦਾ ਜ਼ਮੀਨ ਲਵੇ ਬਾਹਰਲਾ ਬੰਦਾ ਵੋਟ ਬਣਾਵੇ ਬਾਹਰਲਾ ਬੰਦਾ ਨੌਕਰੀ ਲਵੇ ਲਿਬਰਲਰੀ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਹਮਾਟਰ ਚ ਲੈ ਕੇ ਦਿਖਾਓ ਜ਼ਮੀਨ ਉੱਤਰਾਖੰਡ ਚ ਲੈ ਕੇ ਦਿਖਾਓ ਨੌਕਰੀਆਂ ਜ਼ਮੀਨਾਂ ਹਰਿਆਣਾ ਚ ਜਾ ਕੇ ਜਮੀਨ ਲੈ ਕੇ ਦਿਖਾਓ ਇੱਕ ਬਾਈ ਕਹਿੰਦਾ ਫਰੀਦਕੋਟ ਦਾ ਦਰਸਤ ਵੱਢੀ ਜਾਂਦਾ ਭਰਾਵਾ ਕਿੱਥੇ ਕਿੱਥੇ ਲੜਨ ਪਿਆ ਮੈਂ ਤਾਂ ਅਦਾਲਤ ਫੁਰੇ ਵੱਢਦੇ ਸੀਗੇ ਜਾ ਕੇ ਰੌਲਾ ਪਾਇਆ ਚਲੋ ਬਸ ਕੇ ਉੱਥੇ ਨੂੰ 100 ਦਰਾਖਤਾਂ ਦੀ ਬਲੀ ਦੇਤੀ ਸੀਗੀ ਅਦਾਲਪੁਰ ਮਿਰਜ਼ਾ ਜਿਲ੍ਹੇ ਬਰਖੰਡੇ ਦੇ ਵਿੱਚੀ ਪਿੰਡ ਆ ਆਟਲੇ ਵਾਲੇ ਵੱਡੇ ਆ ਦਰਾਖਤ ਨਾਇਰ ਦੇ ਉੱਤੋਂ ਪੁਲਿਸ ਵਾਲੇ ਨਾ ਠੇਕੇਦਾਰ ਨੂੰ ਫੜਦੇ ਆ ਨਾ ਇਹਦਾ ਬੰਦਾ ਹੋਰ ਜ਼ਿੰਮੇਵਾਰ ਨੂੰ ਫੜਦੇ ਆ ਦਰੋਗਾ ਫੜਦੇ ਆ ਕਮੇੜ ਫੜਦੇ ਆ ਉੱਥੋਂ ਹਜ਼ਾਰਾਂ ਦਰਾਖਤ ਉੱਥੋਂ ਵੱਢ ਕੇ ਲੈ ਗਿਆ ਠੇਕੇਦਾਰ ਦਲ ਰੁਲ ਕੇ ਦਰੋਗਿਆਂ ਨਾਲ ਮੈਨਰ ਉੱਤੋਂ ਤੱਕ ਅਧਿਕਾਰੀਆਂ ਨਾਲ ਗੱਲ ਕੀਤੀ ਉਹ ਜਿਹੜਾ ਜਮਾ ਪੰਜਾਬ ਪੰਦਰ ਦੇ ਅਧਿਕਾਰੀ ਹੈ ਵੀ ਆਪ ਸ਼ੋਰ ਹੈ ਕਰਨੇ ਆ ਕਰਾਉਣੇ ਆ ਕਰਦੇ ਆ ਕਰਾਉਣੇ ਕਿਹੜਾ ਪੁੱਛਦਾ ਬਾਈ ਸੋ ਇਸ ਲਈ ਬਾਈ ਤੁਹਾਨੂੰ ਬੇਨਤੀਆਂ ਯਾਰ ਛੱਡ ਦਿਓ ਬਾਈ ਇਹਨਾਂ ਮੁੱਦਿਆਂ ਨੂੰ ਕੱਖ ਨੇ ਨਿਕਲਣਾ ਇਹ ਸਭ ਇਹ ਜਿਹੜਾ ਜਿੰਨਾ ਚੱਲਿਆ ਹੋਇਆ ਸਭ ਆ ਵੀਡੀਓ ਬੂਡੀਓ ਮੈਂ ਹੋਰ ਤੇ ਹੋਰ ਅਪੀਲ ਕਰਦਾ ਯਾਰ ਸ਼ੂਟਿੰਗਾਂ ਸ਼ੂਟਿੰਗਾਂ ਬੱਚੀਆਂ ਨੂੰ ਬੇਨਤੀ ਹੈ ਯਾਰ ਮੇਰੀ ਉਹਨਾਂ ਮਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਜਵਾਬ ਜਿਨ੍ਹਾਂ ਦੀ ਅੱਜ ਦੱਸਦਾ 12 12 15 15 20 ਸਾਲ ਦੀਆਂ ਕੁੜੀਆਂ ਉਹਨਾਂ ਨੂੰ ਬੇਨਤੀ ਆ ਆਪਣੇ ਜਵਾਕਾਂ ਦਾ ਖਿਆਲ ਰੱਖੋ ਯਾਰ ਤੁਸੀਂ ਅਰਧ ਕਮਰੇ ਚ ਵੜ ਕੇ ਪਏ ਜਾਂਦੇ ਹੋ ਜਵਾਕਾਂ ਨੂੰ ਅੱਡ ਬਾੜ ਦਿੰਦੇ ਹੋ ਕੋਲੇ ਫੋਨ ਹੁੰਦੇ ਉਹ ਪਤਾ ਨਹੀਂ ਕੀ ਕਰੀ ਜਾਂਦੇ ਆ ਆ ਪਿਛਲੇ 15 20 ਦਿਨਾਂ ਦੇ ਵਿੱਚ ਵਿੱਚ ਹੀ ਦੋ ਰੋਲੇ ਮੇਰੇ ਕੋਲੇ ਆਏ ਆ 12 12 11 11 ਸਾਲ ਦੀਆਂ ਕੁੜੀਆਂ 6ਵੀਂ 7ਵੀਂ ਚ ਪੜ੍ਹਦੀਆਂ ਉਹਨਾਂ ਦੀਆਂ ਵੀ ਵੀਡੀਓ ਬਿੜੀਆਂ ਕੱਪੜਾਂ ਦੇ ਤੁਰੀਆਂ ਤੁਰੀਆਂ ਫਰਦੀਆਂ ਗਰੁੱਪਾਂ ਦੇ ਵਿੱਚ ਉਹਨਾਂ ਜਵਾਕਾਂ ਦਾ ਵੀ ਮਰਨ ਹੋ ਜਾਣਾ ਮਗਰ ਮਾਪਿਆਂ ਦਾ ਤਾਂ ਮਰਨ ਹੋਇਆ ਹੀ ਪਿਆ ਯਾਰ ਆਪਣੇ ਜਵਾਕਾਂ ਨੂੰ ਸੰਭਾਲ ਲਓ ਯਾਰ ਕੋਲੇ ਪਾਓ ਗੌਰ ਰੱਖੋ ਨਾ ਹੋਣ ਹਣ ਦੇ ਬਿਨਾਂ ਤੇ ਜਵਾਕੜੀਆਂ ਨੂੰ ਮੈਂ ਕਹਿੰਦਾ ਪਤਾ ਨਹੀਂ ਤੁਸੀਂ ਕੀ ਚੱਕਰ ਦੇ ਬਚ ਬਣਾ ਕੇ ਉਹਦੋਂ ਚਲੋ ਅਕਲ ਨਹੀਂ ਹੁੰਦੀ ਸਮਝ ਨਹੀਂ ਹੁੰਦੀ ਉਹਨਾਂ 12 ਸਾਲ ਦੀ ਕੁੜੀ ਨੂੰ ਕੀ ਸਮਝ ਐ 6ਵੀਂ ਜਾਂ 7ਵੀਂ ਚ ਪੜ੍ਹਦੀ ਕੁੜੀ ਨੂੰ ਯਾਰ ਇੱਕ ਰਹਿੰਦਾ ਹੁੰਦਾ ਥੋੜਾ ਮਹਿਲਾ ਨੇ ਪੱਟਤਾ ਸਿਸਟਮ ਸਾਰਾ ਇਹ ਤੇ ਬਰੂਦ ਹੀ ਐ ਇਹ ਭਰਾ ਉਹ ਪੰਬ ਬੰਨੀ ਫਿਰਦੇ ਹੋਣਾ ਤੁਸੀਂ ਮੋਬਾਈਲ ਮੂਲੇ ਫੋਟੋਆਂ ਖਿੱਚ ਕੇ ਰੱਖ ਲੈਨੇ ਹੋ ਉਹ ਸਾਰਾ ਕੁਝ ਇਹਦੇ ਵਿੱਚ ਹੀ ਰਹਿੰਦਾ ਐ ਇਹ ਜਾਂਦਾ ਜਾਂਦਾ ਨਹੀਂ ਕਦੇ ਅੰਕੜਾ ਤੁਹਾਡਾ ਜੇ ਕੋਈ ਜਾਂਦਾ ਹੈ ਕਿਤੇ ਜਾਂਦਾ ਨਹੀਂ ਹੈਗਾ ਤੇ ਇਸ ਕਰਕੇ ਭਾਈ ਆਓ ਯਾਰ ਆਪਾਂ ਉਹੀ ਗੱਲ ਮੈਂ ਵਾਰ-ਵਾਰ ਕਹਿੰਨਾ ਤੁਹਾਨੂੰ ਨਸਲਾਂ ਵੀ ਬਚਾ ਲਈਏ ਫਸਲਾਂ ਵੀ ਬਚਾ ਲਈਏ ਧਰਤੀ ਪਾਣੀ ਵੀ ਬਚਾ ਲਈਏ ਯਾਰ ਮਾਮਨ ਫਿਰ ਮੈਂ ਕਹਿਣਾ ਖਾਸ ਕਰ ਲੱਖੋ ਆਪਣੇ ਬੱਚਿਆਂ ਦਾ ਰੋਜ਼ ਕਲਾਸਾਂ ਲਾਓ ਵੀ ਪੁੱਤ ਇਹ ਜੀ ਗਲਤੀ ਨਾ ਕਰ ਲਿਓ ਦੇਖ ਜਿੰਦਗੀ ਤਬਾਹ ਹੋ ਜਾਊ ਇੱਕ ਬੱਚੀ ਦੀ ਮੇਰੇ ਕੋਲ ਵੀਡੀਓ ਆਈ ਕਿ ਦੱਸਾਂ ਤੇ ਬਾਪ ਨੂੰ ਵੀ ਨਹੀਂ ਪਤਾ ਯਾਰ ਜਿੱਦੇ ਦੇ ਬਾਪ ਨੂੰ ਪਤਾ ਲੱਗਣਾ ਨਾ ਉਹ ਪਤਾ ਨਹੀਂ ਵਿਚਾਰਾ ਆਪ ਮਰੂਗਾ ਪਤਾ ਨਹੀਂ ਕੁੜੀ ਨੂੰ ਮਾਰ ਦਿੰਦਾ ਕੋਈ ਪਤਾ ਨਾ ਕੀ ਵੇਤੂਗੀ ਯਾਰ ਸੋਚੋ ਯਾਰ ਤੁਜ ਵਾਕਾਂ ਨੂੰ ਵੀ ਕਹਿਣਾ ਚਾਹਾਂ ਸੋਚੋ ਯਾਰ ਤੁਹਾਡੇ ਮਗਰ ਮਾਂ ਪਿਓ ਦੇ ਹਾਲਾਤ ਕੀ ਹੋਣੇ ਤੇ ਮਾਂ ਪਿਓ ਦੀ ਜ਼ਿੰਮੇਵਾਰੀ ਮੈਂ ਕਹਿਣਾ ਜਵਾਕਾਂ ਨੂੰ ਆਪਣਿਆਂ ਨੂੰ ਇੰਨਾ ਕੱਢ ਕੇ ਮੈਲਾ ਮੂਲਾ ਚੋਂ ਘੰਟਾ ਦੋ ਘੰਟੇ ਗਰਾਊਂਡ ਨਾਲ ਵੀ ਜੋੜ ਲਓ ਮਿੱਟੀ ਨਾਲ ਵੀ ਜੋੜ ਲਓ ਖੇਤਾਂ ਨਾਲ ਜੋੜ ਦਿਓ ਕੰਮ ਨਾਲ ਜੋੜਿਆ ਕਰੋ ਮਾਵਾ ਨੂੰ ਬੇਨਤੀ ਆ ਮਹਿਲਾਾਂ ਦੇ ਨਾ ਫੜਾਈ ਰੱਖਿਆ ਕੋਲ ਦੇਖ ਲੈ ਅੱਜ ਕੱਲ੍ਹ ਦੀਆਂ ਮਾਵਾ ਆਪ ਲੱਗੀਆਂ ਰਹਿੰਦੀਆਂ ਚੱਕ ਕੇ ਫੋਨ ਜਾਵੇ ਨਾਟਕ ਦੇਖਣਾ ਸੀਰੀਅਲ ਦੇਖਣਾ ਉਹਨਾਂ ਦਾ ਜਵਾਬ ਲੱਗੇ ਰਹਿੰਦੇ ਆ ਉਹਦੇ ਫੋਨਾਂ ਤੇ ਪਤਾ ਨਹੀਂ ਕੀ ਸਾਡਾ ਜਵਾਬ ਪੜਦਾ ਜੀ ਕਿਹੜੀ ਪੜਾਈ ਹੁੰਦੀ ਆ ਫੋਨਾਂ ਤੇ ਬਈ ਚੰਗਾ ਬਈ ਸਾਂਝਾ ਕਰ ਦਿਓ ਗੌਰ ਕਰੋ ਆਪਾਂ ਇਸ ਮੈਂ ਮੁੱਦਿਆਂ ਤੇ ਲਗਾਤਾਰ ਬੋਲ ਰਹੇ ਹਾਂ ਤੇ ਇਹ ਨੂੰ ਲੋਕ ਲਹਿਰ ਬਣਾਉਣ ਦੀ ਲੋੜ ਹੈ ਇਹ ਲੋਕ ਮੁੱਦੇ ਬਣਨੇ ਚਾਹੀਦੇ ਆ ਹਰ ਬੰਦੇ ਦੀ ਜ਼ਮਾਨ ਤੇ ਚਾਹੀਦੇ ਆ ਇਹਦੇ ਆਧਾਰ ਤੇ ਸਰਕਾਰਾਂ ਨੂੰ ਘੇਰਨਾ ਚਾਹੀਦਾ ਵੀ ਆ ਮੁੱਦੇ ਸਨ ਪੰਜਾਬ ਦੇ ਮੁੱਦੇ ਨੇ ਜਿੰਨਾ ਮੁੱਦੇ ਨੇ ਸਾਨੂੰ ਕੋਈ ਵੀ ਜਿਹੜੀ ਪਾਰਟੀ ਇੱਥੇ ਕਹਿੰਦੀ ਹੈ ਦਾਵਾ ਕਰਦੀ ਹੈ ਮੇਰੀ ਸਰਕਾਰ ਬਣਾਓ ਮੈਂ ਐਂ ਕਰ ਦੂੰਗਾ ਅਸੀਂ ਐਂ ਕਰ ਦਿਆਂਗੇ ਉਹਨਾਂ ਨੂੰ ਕਿ ਆ ਮੁੱਦਿਆਂ ਤੇ ਆਓ ਜੇ ਪੰਜਾਬ ਬਚਾਉਣਾ ਹੈ ਗਲੀਆਂ ਨਾਲੀਆਂ ਬਣਾਉਣਾ ਪੰਜਾਬ ਨਹੀਂ ਬਚਣਾ ਨਿੱਜੀ ਕੰਮ ਲੈਣਾ ਪੰਜਾਬ ਨਹੀਂ ਬਚਣਾ ਇਹਨਾਂ ਮੁੱਦਿਆਂ ਤੇ ਲੜਨਾ ਪੈਣਾ ਜੇ ਅਸੀਂ ਨਸਲਾਂ ਬਚਾਉਣੀਆਂ ਤਾਂ ਆਪਣੇ ਜਵਾਕ ਬਚਾਉਣੇ ਆਂ ਪਵੈਕ ਬਚਾਉਣਾ ਤਾਂ ਵਾਹਿਗੁਰੂ ਜੀ ਕੀ ਫਤਹ